ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਪਾਣੀ ਨਾ ਸੁੱਟੋ। Don't spill the water. ਅੱਗ ਬੁਝਾਓ। Extinguish the fire. ਕੁਝ ਲੂਣ ਛਿੜਕੋ। Sprinkle some salt. ਆਪਣੇ ਦੰਦ ਸਾਫ਼ ਕਰੋ। Brush or clean your teeth. ਫਰਸ਼ ਨੂੰ ਗੰਦਾ ਨਾ ਕਰੋ। Don't dirty the floor. ਹੈਰਾਨੀ ਨੂੰ ਖਰਾਬ ਨਾ ਕਰੋ। Don't spoil the surprise. ਦਰਵਾਜ਼ਾ ਖੁੱਲ੍ਹਾ ਛੱਡ ਦਿਓ। Leave the door open. ਭੋਜਨ ਨੂੰ ਚੰਗੀ ਤਰ੍ਹਾਂ ਚਬਾਓ। Chew the food well. ਕਿਸੇ ਨਾਲ ਝੂਠ ਨਾ ਬੋਲੋ। Don't speak lie to anyone. ਕੋਈ ਸ਼ੱਕ ਨਹੀਂ ਹੈ। There is no doubt. ਕੀ ਤੁਸੀਂ ਘਰੇ ਹੀ ਹੋ? Are you at home? Phone ਤੇ ਕੌਣ ਹੈ? Who is on the phone? ਮੈਨੂੰ ਕੁੱਤਿਆਂ ਤੋਂ ਡਰ ਲੱਗਦਾ ਹੈ। I am afraid of dogs. ਮੈਂ ਅੰਗਰੇਜ਼ੀ ਵਿੱਚ ਚੰਗਾ ਨਹੀਂ ਹਾਂ। I am not good at English. ਮੈਂ ਤੁਰੰਤ ਵਾਪਸ ਆਵਾਂਗਾ। I'll be right back.